ਵੀ ਕਈ ਪੰਡਤ ਕਾਲੇ ਰਾਮ ਜੀ, ਆਪਣੇ ਪੰਡਤ ਰਮਾਕਾਂਤ ਜੀ, ਹੋਰ ਸਾਡੇ ਅੱਛੇ ਜਿਹੜੇ ਉਸਤਾਦ ਲੋਕ ਹੈਗੇ ਆ, ਉਹਨਾਂ ਦੇ ਸ਼ਾਗਿਰਦ ਜਿਹੜੇ ਆ ਉਹ ਹੁੰਮ ਹੁਮਾ ਕੇ ਇਹਦੇ ਵਿੱਚ ਪਾਰਟੀਸਪੇਟ ਕਰਦੇ ਆ। ਜਿਸ ਤਰੀਕੇ ਨਾਲ ਸਾਰਿਆਂ ਨੂੰ ਪਤਾ ਵੀ ਸੀਨੀਅਰ ਕੈਟੇਗਰੀ ਵਿੱਚ ਆਪਣੇ ਆਪਣੇ ਹਿਸਾਬ ਜਿਹੜੇ ਬੱਚੇ ਫਸਟ ਆਉਂਦੇ ਆ, ਉਹਨਾਂ ਨੂੰ ਅਗਲੇ ਸਾਲ ਮੇਨ ਸਟੇਜ 'ਤੇ ਇੱਕ ਐਸਟੈਬਲਿਸ਼ਡ ਆਰਟਿਸਟ ਦੇ ਤੌਰ 'ਤੇ ਥਾਂ ਦਿੱਤੀ ਜਾਂਦੀ ਆ, ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਂਦਾ। ਬਾਕੀ ਜਿੰਨੇ ਕੰਪੀਟੀਟਰਸ ਹੁੰਦੇ ਆ, ਉਹਨਾਂ ਨੂੰ ਵੀ ਸਨਮਾਨਿਆ ਜਾਂਦਾ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਂਦੀ ਆ, ਉਹਨਾਂ ਨੂੰ ਮੋਮੈਂਟੋ ਵਗੈਰਾ ਸਭ ਕੁਛ ਦਿੱਤਾ ਜਾਂਦਾ ਔਰ ਵੱਖਰੇ ਵੱਖਰੀ ਕੈਟੇਗਰੀ ਦੇ ਲਈ ਪ੍ਰਾਈਜ਼ਸ ਵੀ ਦਿੱਤੇ ਜਾਂਦੇ ਆ। ਜਿੱਥੋਂ ਤਾਈਂ ਆਰਟਿਸਟਾਂ ਦਾ ਸਵਾਲ ਹੈ, ਬੜੇ ਅੱਛੇ ਆਰਟਿਸਟ ਜੇ ਹੈ ਨਾ ਚੁਣ ਕੇ ਪਹਿਲੇ ਦਿਨ ਪੰਡਿਤ ਚੰਦਰਕਾਂਤ ਪ੍ਰਸਾਦ ਜੋ ਹੈ ਸ਼ਹਿਨਾਈ ਵਾਦਨ ਬਹੁਤ ਅੱਛਾ ਕਰ ਰਹੇ ਆ, ਲਖਨਊ ਤੋਂ ਆ ਰਹੇ ਆ। ਆਪਣੇ ਸ਼ਹਿਰ ਦੀ ਬੇਟੀ ਜਿਹੜੇ ਸਾਡੇ ਮਨੂ ਜੀ, ਮਨੂ ਸਿੰਘ ਜੀ, ਯਾਨੀ ਸਾਰੇ ਇੰਡੀਆ ਵਿੱਚ ਉਹ ਬਹੁਤ ਉੱਘੇ ਸਿਤਾਰ ਵਾਦਕ ਹੈਗੇ, ਸਟੇਜ ਦੇ ਪਰਫਾਰਮਰ ਆ। ਉਹਨਾਂ ਦੀ ਬੇਟੀ ਸਰਪ੍ਰਿਆ ਸਿੰਘ ਜੋ ਹੈ ਉਹ ਸੰਤੂਰ 'ਤੇ ਆਪਣਾ ਪੂਰਾ ਪੇਸ਼ਕਾਰੀ ਕਰੇਗੀ। ਸੋ ਗੁੰਡੇਚਾ ਬੰਧੂ ਗਰੁੱਪ ਦੇ ਵਿੱਚ ਸਾਰੇ ਹਿੰਦੁਸਤਾਨ ਵਿੱਚ ਸਿਰ ਕੱਢ ਪਰਿਵਾਰ ਗੁੰਡੇਚਾ ਬੰਧੂ ਜੀ ਦਾ ਹੈ, ਜਿਹੜੇ ਭੋਪਾਲ ਵਿੱਚ ਬੜੀ ਵੱਡੀ ਜਿਹੜੀ ਆ ਆਪਣੀ ਅਕੈਡਮੀ ਚਲਾ ਰਹੇ ਆ ਔਰ ਉੱਥੋਂ ਧਰੁਪਦ ਦੇ ਬੰਦੇ ਜਿਹੜੇ ਹੈਗੇ ਆ ਉਹ ਬੱਚਿਆਂ ਨੂੰ ਟ੍ਰੇਨ ਕਰਕੇ ਭੇਜ ਰਹੇ ਆ, ਉਹ ਆਪਣਾ ਧਰੁਪਦ ਪੇਸ਼ ਕਰਨਗੇ।